ਤੇ ਇਹਦੇ ਤਿੰਨ ਇਹ ਬੇਟੀਆਂ ਵਾ, ਤਿੰਨੋਂ ਹੀ ਬੇਟੀਆਂ ਦੇ ਦੇਖੋ ਤੁਸੀਂ ਇਹਦਾ ਫੇਸ ਦੇਖੋ ਆ ਸਾਰਾ, ਕੋਈ ਨਾ ਸੌ ਲੈਣ, ਸੌ ਲੈਣ, ਹਨਾ। ਤੇ ਉਹ ਬੱਚੀ ਦਾ ਲਿਪਸ ਦੇਖੋ ਹਨਾ ਕਿੱਦਾਂ ਹੋ ਗਿਆ। ਤੇ ਇਦਾਂ ਹੀ ਇਹ ਬੱਚੀ ਦਾ ਵੀ ਬਾਡੀ ਸਟਰਕਚਰ ਵੀ ਇਦਾਂ ਹੀ ਆ, ਚੱਲ ਫਿਰ ਵੀ ਨਹੀਂ ਸਕਦੀ, ਖੂਨ ਨਹੀਂ ਬਣਦਾ, 3 ਗ੍ਰਾਮ 4 ਗ੍ਰਾਮ ਖੂਨ ਆ। ਅਸੀਂ ਇੱਥੋਂ ਬੋਤਲਾਂ ਚਾੜਦੇ ਹਾਂ ਖੂਨ ਦੀਆਂ, 2-3 ਦਿਨਾਂ ਬਾਅਦ ਫੇਰ ਘਟ ਜਾਂਦਾ ਵਾ ਖੂਨ। ਇਹ ਪਰਦੇਸੀ ਆਪਣੇ 5 ਬੱਚਿਆਂ ਨੂੰ ਪਾਲ ਰਿਹਾ। ਇਹਨੂੰ ਇੱਕ ਬਿਮਾਰੀ ਆ, ਹੈਰੀਡਿਟੀ ਪ੍ਰੋਬਲਮ ਆ, ਬਲੱਡ ਦੇ ਵਿੱਚ ਮਿਲੀ ਹੋਈ ਬਿਮਾਰੀ ਆ, ਉਹ ਅੱਗੋਂ ਇਹਦੇ ਖੂਨ ਰਾਹੀਂ ਬੱਚਿਆਂ ਦੇ ਵਿੱਚ ਚਲੇ ਗਈ ਆ। ਤੇਰਾ ਨਾਮ ਕੀ ਹੈ ਵੀਰੇ?
ਸਿਕੰਦਰ।
ਸਿਕੰਦਰ?
ਹਾਂਜੀ।
ਸਿਕੰਦਰ ਸ਼ਰਮਾ ਇਹਦਾ ਨਾਮ ਆ। ਤੇ ਇਹਦੇ ਪੂਰੀ ਬਾਡੀ ਦੇ ਉੱਤੇ ਨਾ ਇਦਾਂ ਜਿਵੇਂ ਆ ਬਣੇ ਹੋਏ ਆ ਮੂੰਹ ਤੇ, ਪੂਰੇ ਸਰੀਰ ਤੇ ਆ ਇਹਦੇ ਤੇ। ਹੁਣ ਜਿਹੜੇ ਇਹਦੇ ਦੋ ਬੇਟੇ ਆ, ਉਹਨਾਂ ਦੇ ਵੀ ਇਦਾਂ ਹੀ ਬਣੀ ਜਾ ਰਹੇ ਆ। ਉਹ ਪੜ੍ਹਦੇ ਆ, ਹੁਸ਼ਿਆਰ ਬਹੁਤ ਆ ਪੜ੍ਹਾਈ 'ਚ ਵੀ, ਤੇ ਕੰਮ ਵੀ ਬਹੁਤ ਕਰਾਉਂਦੇ ਸਾਡੇ ਨਾਲ, ਥੱਲੇ ਬਾਹਰ ਟੈਂਪਰੇਰੀ ਵਾਰਡ 'ਚ ਹੁੰਦੇ ਆ ਤੇ ਬਹੁਤ ਬੀਬੇ ਬੱਚੇ ਆ। ਪਰ ਕਹਿੰਦੇ ਨਾ ਵੀ ਗਰੀਬੀ ਦਾ ਤੇ ਬਿਮਾਰੀ ਦਾ ਕੋਈ ਮੇਲ ਨਹੀਂ। ਜਾਂ ਤਾਂ ਗਰੀਬੀ ਨਾ ਹੋਵੇ ਫਿਰ ਜਾਂ ਬਿਮਾਰੀ ਨਾ ਹੋਵੇ। ਜਿੱਥੇ ਗਰੀਬੀ ਆ ਉੱਥੇ ਜਦੋਂ ਬਿਮਾਰੀ ਆ ਜਾਂਦੀ ਹੈ ਨਾ, ਫਿਰ ਹਾਲਾਤ ਬਦ ਤੋਂ ਬਦਤਰ ਬਣ ਜਾਂਦੇ ਆ।
ऊपर आती ਰਕਬਾ ਪਿੰਡ ਜੀ, ਦਮਦਮੀ ਸਾਹਿਬ।
ਰਕਬਾ ਪਿੰਡ ਦਮਦਮੀ ਸਾਹਿਬ ਗੁਰਦੁਆਰਾ। ਉੱਥੇ ਕਿੱਥੇ ਰਹਿੰਦਾ ਵੀਰੇ?
ਉਹਦੇ ਨਾਲੇ ਰਹਿੰਦਾ ਜੀ।
ਘਰ 'ਚ ਰਹਿੰਦਾ ਸੀ ਕਿਸੇ ਦੇ?
ਨਹੀਂ ਜੀ, ਕਿਸੇ ਕਾ ਮੋਟਰ ਤੇ ਰਹਿੰਦਾ ਜੀ।
ਕਿਸੇ ਦੀ ਮੋਟਰ ਤੇ ਰਹਿੰਦਾ ਸੀ, ਸੌਰੀ, ਝੁੱਗੀ ਨਹੀਂ, ਮੋਟਰ ਤੇ ਰਹਿੰਦਾ।
ਨਾਲੇ ਹੈਗਾ।
ਬਸ ਅਰਦਾਸ ਕਰਿਓ ਇਹਦੇ ਬੱਚਿਆਂ ਦਾ, ਇਹਦੀਆਂ ਬੱਚੀਆਂ ਦਾ ਟ੍ਰੀਟਮੈਂਟ ਚੱਲ ਰਿਹਾ, ਹੈਰੀਡਿਟੀ ਪ੍ਰੋਬਲਮ ਆ, ਟੈਸਟ ਹੀ ਹੋ ਰਹੇ ਆ, ਐਕਸਪੀਰੀਅੰਸ ਮੰਨ ਲਓ ਕਹਿ ਦਈਏ ਨਾ ਵੀ ਐਕਸਪੈਰੀਮੈਂਟ ਹੀ ਹੋ ਰਿਹਾ ਵਾ ਇਹ ਡਾਕਟਰਾਂ ਵੱਲੋਂ। ਜਿੰਨੇ ਟੈਸਟ ਕਰਾਈ ਜਾਂਦੇ ਆ, ਅਸੀਂ ਕਰਾਈ ਜਾਂਦੇ ਆ, ਉਹ ਦੱਸੀ ਜਾਂਦੇ ਅਸੀਂ ਕਰਾਈ ਜਾਂਦੇ ਆ, ਪਰ ਕੋਈ ਹੱਲ ਨਿਕਲਿਆ ਵੇ। ਸਾਡੇ ਸਰਪੰਚ ਸਾਹਿਬ ਆ ਗਏ ਨੇ ਜੀ, ਹੁਣ ਵੋਟਾਂ ਦਾ ਨੇੜਾ ਆ ਰਿਹਾ ਕੰਮ, ਨੋਟੀਫਿਕੇਸ਼ਨ ਜਾਰੀ ਹੋਣ ਵਾਲੇ ਆ ਪੰਜਾਬ ਦੇ ਵਿੱਚ, ਸਰਪੰਚ ਦੀਆਂ ਵੋਟਾਂ ਪੈਣ ਵਾਲੀਆਂ। ਤੇ ਸਾਡੇ ਪਿੰਡ ਵੀ ਇੱਥੇ ਸਰਪੰਚ ਦੀਆਂ ਵੋਟਾਂ ਪੈਣੀਆਂ ਜੀ, hasanpur, ਸਾਡੇ ਸੁਪਨਿਆਂ ਦੇ ਘਰ ਦੇ ਅੰਦਰ। ਤੇ ਬਾਪੂ ਐਤਕੀਂ ਖੜਨਾ ਫਿਰ ਵੋਟਾਂ 'ਚ ਕਿ ਨਹੀਂ?
ਖੜਨਾ।
ਖੜੇ ਆ? ਹਾਂ, ਐਤਕੀਂ ਫੇਰ ਖੜਨਾ ਹੈ ਕਹਿੰਦਾ। ਸਰਪੰਚੀ ਚੀਜ਼ ਹੀ ਇਹੋ ਜਿਹੀ ਹੈ, ਕੁਰਸੀ ਨਹੀਂ ਛੱਡਦਾ ਕੋਈ। ਉਧਰੋਂ ਗੋਪਾਲ ਬਾਪੂ ਥਾਪੀਆਂ ਮਾਰੀ ਜਾਂਦਾ, ਕਹਿੰਦਾ ਮੈਂ ਵੀ ਦੁਬਾਰਾ ਖੜਨਾ। ਉਧਰੋਂ ਬਾਪੂ ਰਮੇਸ਼ ਕਹੀ ਜਾਂਦਾ ਮੈਂ ਦੁਬਾਰਾ ਖੜਨਾ। ਤੇ ਐਤਕੀਂ ਫੇਰ ਕੁੰਡੀਆਂ ਦੇ ਸਿੰਗ ਫਸ ਗਏ, ਨਿੱਤਰੂ ਵੜੇਵੇਂ ਖਾਣੀ। ਦੇਖਦੇ ਆ ਕੌਣ ਜਿੱਤਦਾ। ਕਿਉਂ ਬਾਪੂ? ਵੋਟਾਂ ਵਾਸਤੇ ਇਹ ਵੀ ਪੂਰਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਪੂਰਾ। ਆ ਗਏ ਸਰਪੰਚ ਸਾਹਿਬ। ਸਤਿ ਸ੍ਰੀ ਅਕਾਲ ਬਾਪੂ, ਕਿਵੇਂ ਆ, ਵੋਟਾਂ ਆ ਰਹੀਆਂ ਸਰਪੰਚੀ ਦੀਆਂ, ਫਿਰ ਖੜਨਾ ਕਿ ਨਹੀਂ? ਅੱਛਾ, ਜਾ ਸੱਟ ਲੱਗ ਗਈ ਉਹਦੇ, ਫਿਰ ਨਹੀਂ ਖੜਨਾ ਵੋਟਾਂ 'ਚ? ਵੋਟਾਂ 'ਚ ਖੜਨਾ ਕਿ ਨਹੀਂ? ਖੜੇਗਾ। ਫਿਰ ਤਾਂ ਪੈਰ ਦਾ ਹੁੰਦਾ, ਨਾਲੇ ਉਹਨੇ ਜਿੱਤ ਜਾਣਾ, ਖੜੇ ਨਹੀਂ।
ਹਾਰ ਜਾਏਗਾ।
ਹਾਰ ਜਾਊਗਾ, ਉਹਨੂੰ ਵੋਟ ਹੀ ਨਹੀਂ ਪਾਉਣੀ ਕਿਸੇ ਨੇ।
ਨਹੀਂ ਪਾਉਣੀ।
ਤੈਨੂੰ ਵੋਟ ਪਊਗੀ, ਉਹਨੂੰ ਵੱਧ ਵੋਟ ਪੈਣੀ ਆ, ਉਹਦੀ ਵੱਧ ਬਣੀ ਹੋਈ ਆ ਲੋਕਾਂ ਨਾਲ। ਆ ਦੇਖੋ, ਹਰੇਕ ਨਾਲ ਇਦਾਂ ਹੱਥ ਮਿਲਾਉਂਦਾ ਸਰਪੰਚ।
ਤੂੰ ਤਾਂ ਬਾਪੂ ਰੇਡੂਆ ਸੁਣੀ ਜਾਂਦਾ ਰਹਿਣਾ ਯਾਰ, ਰੇਡੀਓ ਹੀ ਸੁਣੀ ਜਾਂਦਾ, ਗਾਣੇ ਸੁਣੀ ਜਾਂਦਾ ਬੈਠਾ। ਉਹ ਕਹਿੰਦੇ ਸਾਡਾ ਸਰਪੰਚ ਤਾਂ ਕੰਮ ਹੀ ਨਹੀਂ, ਕੋਈ ਰਾਜੀਨਾਮਾ ਨਹੀਂ ਕਰਾਉਂਦਾ, ਰੇਡੂਆ ਸੁਣੀ ਜਾਂਦਾ। ਹਨਾ ਰਮੇਸ਼ ਬਾਬੇ? ਇਹ ਕੋਈ ਰਾਜੀਨਾਮਾ ਨਹੀਂ ਕਰਾਉਂਦਾ, ਨਾ ਕਿਸੇ ਦੇ ਗੁੱਸੇ ਗਿਲੇ ਤੋਂ ਜਾ ਕੇ ਸਮਝਾਉਂਦਾ, ਨਾ ਕਿਸੇ ਦੇ ਦੁੱਖ 'ਚ ਜਾਂਦਾ, ਨਾ ਕੇਕ ਕਟਾਉਣ ਜਾਂਦਾ। ਇਹ ਸਾਰੇ ਥਾਂ ਹੀ ਹੁੰਦਾ ਮੂਹਰੇ, ਜਨਮ ਦਿਨ ਦੀ ਪਾਰਟੀ ਹੋਵੇ, ਜੇ ਕਿਸੇ ਦੀ ਮੌਤ ਹੋ ਜੇ, ਸੰਸਕਾਰ ਤੇ ਸ਼ਮਸ਼ਾਨ ਘਾਟ ਤੱਕ ਜਾਂਦਾ ਬਾਪੂ।
मेरे तो गोडे पीड़ होते हैं।
ਅੱਜ ਕੱਲ੍ਹ ਲੀਡਰਾਂ ਦਾ ਕੰਮ ਇਹੀ ਆ, ਭੋਗਾਂ ਤੇ ਜਾਣਾ।
मेरे तो गोडे पीड़, शमशान घाट पे तो गोडे पीड़ होते हैं।
ਗੋਡੇ ਪੀੜ ਹੋਣਾ ਕਹਿੰਦੇ, ਫਿਰ ਤੇਰੀ ਸਰਪੰਚੀ ਤਾਂ ਗਈ, ਤੇਰੇ ਗੋਡੇ ਦੁਖਣ ਲੱਗ ਗਏ ਹੁਣ।
हाँ, तुझे नहीं जाता।
ਕਿਉਂ ਸਰਪੰਚ? ਜਦੋਂ ਤੁਰਿਆ ਹੀ ਨਹੀਂ ਜਾਂਦਾ, ਗੋਡੇ ਪੀੜ ਹੋਣ ਲੱਗ ਗਏ ਕਹਿੰਦਾ। ਤੇ ਹੁਣ
इतने इतने दूर शमशान घाट, इतना दूर, 18 किलोमीटर पे जाता है।
18 ਕਿਲੋਮੀਟਰ ਕਿੱਥੇ ਪੈਂਦਾ? ਅੱਧਾ ਕਿਲੋਮੀਟਰ ਪੈਂਦਾ ਸਰਪੰਚ, ਆ ਸਾਹਮਣੇ ਸ਼ਮਸ਼ਾਨ ਘਾਟ ਆਪਣਾ।
नहीं के दूर दूर जाना तो गोडे पीड़ होते, फिर वो जाना बंद करता मैं तो।
ਹਾਂ, ਜਾਂਦਾ ਨਹੀਂ, ਬੰਦ ਕਰਤਾ। ਪਹਿਲਾਂ ਜਾਂਦਾ ਹੁੰਦਾ ਸੀ ਤੂੰ, ਹਨਾ?
पहले जाता ਸੀ ਜਦੋਂ ਮੁਖਤਿਆਰ ਮਰਿਆ ਸੀ, ਮੁਖਤਿਆਰ।
ਹਾਂ, ਜਦੋਂ ਇਹ ਤਾਂ ਜਾਂਦਾ ਹੁੰਦਾ ਵਾ ਹਰੇਕ।
ये तो जाता है, ये तो पहले चला है।
ਬਾਪੂ ਤੂੰ ਹਰੇਕ ਭੋਗ ਤੇ ਜਾਇਆ ਕਰ, ਹਰੇਕ ਸੰਸਕਾਰ ਤੇ ਜਾਇਆ ਕਰ, ਫਿਰ ਵੋਟਾਂ ਤੈਨੂੰ ਪੈਣਗੀਆਂ ਵੱਧ।
हाँ। ਜਾਂਦਾ ਵੋਟ
ਹਾਂ, ਕਿਉਂਕਿ ਲੋਕ ਯਾਦ ਰੱਖਦੇ ਆ ਦੁੱਖ 'ਚ। ਅਗਲਾ ਕਹਿੰਦਾ ਯਾਰ ਸਾਡੇ ਦੁੱਖ 'ਚ ਆਉਂਦਾ ਇਹ ਬੰਦਾ, ਸੁੱਖ 'ਚ ਤਾਂ ਨੱਚਣ ਵਾਲੇ ਬਥੇਰੇ ਹੁੰਦੇ ਆ, ਦੁੱਖ 'ਚ ਜਾਣਾ ਚਾਹੀਦਾ। ਕਿਉਂ? ਸਹੀ ਗੱਲ ਆ ਨਾ? ਇਹਨੇ ਹਾਰ ਜਾਣਾ ਫਿਰ ਵੋਟਾਂ 'ਚ ਐਤਕੀ ਸਰਪੰਚ ਨੇ ਸਾਡੇ ਨੇ। ਗੋਡੇ ਠੀਕ ਕਰ ਲੈ ਫਟਾਫਟ, ਜੇ ਸਰਪੰਚੀ ਲੈਣੀ ਆ ਤਾਂ ਗੋਡੇ ਤਕੜੇ ਕਰਨੇ ਪੈਣੇ ਆ ਸਰਪੰਚ। ਆ ਹੁਣ ਕਹਿੰਦੇ ਆ ਬਸ ਮਹੀਨੇ ਦੋ ਮਹੀਨਿਆਂ ਨੂੰ ਸਰਪੰਚੀ ਦੀਆਂ ਵੋਟਾਂ ਦੀ ਤਰੀਕ ਰੱਖ ਦੇਣੀ ਆ ਸਰਕਾਰ ਨੇ, ਤੇ ਜੇ ਸਰਪੰਚੀ ਦੀਆਂ ਤਰੀਕਾਂ ਆ ਗਈਆਂ ਫਿਰ ਇਹ ਸਰਪੰਚ ਬਣਨ ਨੂੰ ਇਹ ਪਹਿਲਾਂ ਹੀ ਲੋਕਾਂ ਨੂੰ ਕਹਿੰਦਾ ਫਿਰਦਾ ਵੀ ਮੈਨੂੰ ਵੋਟ ਪਾਓ ਜੀ, ਮੇਰਾ ਚੋਣ ਨਿਸ਼ਾਨ ਹੈਗਾ ਵਾ ਹਲ।
इधर तुझे नहीं तरीके।
ਤੇਰਾ ਚੋਣ ਨਿਸ਼ਾਨ ਕੀ ਸੀਗਾ?
मेरा रेडुआ है।
ਰੇੜੂਆ ਸੀ। ਤੇਰਾ ਚੋਣ ਨਿਸ਼ਾਨ ਕੀ ਸੀ ਬਾਪੂ?
हाँ,
ਇਹਦਾ ਰੇੜੂਆ ਸੀ, ਤੇਰਾ ਹਲ ਸੀਗਾ। ਹਲ ਸੀ, ਹਨਾ? ਹਾਂ,
मेरे रेडुआ चोर निशान पर पक्का पक्का है।
ਤੇਰਾ ਚੋਣ ਨਿਸ਼ਾਨ ਹਲ ਪੱਕਾ ਹੈ, ਰੇੜੂਆ, ਰੱਬ ਦਾ ਰੇੜੂਆ।
मैं तो शमशान घाट तो बोल 18 किलोमीटर पे जाता है।
ਇੰਨਾ ਪੈਂਦਾ ਸ਼ਮਸ਼ਾਨ ਘਾਟ ਦੂਰ? 18 ਕਿਲੋਮੀਟਰ ਤਾਂ ਨਹੀਂ ਪੈਂਦਾ ਬਾਪੂ, ਆ ਸਾਹਮਣੇ ਤਾਂ ਹੈਗਾ ਯਾਰ।
सामने कितने मेरे तो कुड़े टूटा नहीं जाता।
ਤੁਰਿਆ ਨਹੀਂ ਜਾਂਦਾ ਹੁਣ, ਤੂੰ ਬੁੜ੍ਹਾ ਹੋ ਗਿਆ, ਬੁੜ੍ਹਾ ਹੋ ਗਿਆ। ਮੁਖਤਿਆਰ ਨੇ ਗੋਹਾ ਚਕਾ ਚਕਾ ਕੇ ਤੇਰੇ ਗੋਡੇ ਖਰਾਬ ਕਰਤੇ।
ਮੁਖਤਿਆਰ ਤਾਂ ਆਪ ਮੰਜੀ ਤੇ ਪਿਆ ਹੈ।
ਹੁਣ ਪਿਆ ਫਿਰ ਨਾ, ਰੱਬ ਦੇਖਦਾ ਨਾ, ਸਭ ਦੀਆਂ ਸੁਣਦਾ।
ਸਮਝਾ।
ਜਿਹੜੀਆਂ ਤੂੰ ਅਸੀਸਾਂ ਦਰਸੀਸਾਂ ਦਿੱਤੀਆਂ ਉਹਨੂੰ, ਹੁਣ ਪਿਆ ਮੰਜੀ ਤੇ।
उठता नहीं, बोलता नहीं।
ਬੋਲਦਾ ਵੀ ਨਹੀਂ, ਉੱਠਦਾ ਵੀ ਨਹੀਂ, ਗੱਲ ਵੀ ਨਹੀਂ ਕਰਦਾ। ਪਿਆ ਵੀ ਕਿਹੜੇ ਪਿੰਡ ਆ ਪਤਾ?
बाकर वाला।
ਨਾ ਨਾ, ਫਤਿਹਗੜ੍ਹ ਪਿਆ।
ਫਤਿਹਗੜ੍ਹ ਤੋਂ ਗੁਰਦੁਆਰਾ ਆਏਗਾ।
ਫਤਿਹਗੜ੍ਹ ਭੰਗੇਰੀਆਂ ਕਿਹੜਾ ਪਿੰਡ ਆ ਨਾ ਤੁਹਾਡੇ ਉੱਥੇ ਨੇੜੇ, ਉੱਥੇ ਪਿਆ, ਉੱਥੇ ਚਲਿਆ ਗਿਆ। ਘਰ ਵੀ ਵੇਚਤਾ, ਚੱਕੀ ਵੀ ਵੇਚਤੀ।
ਗਨੀਰੀਆ ਕਿਹੜਾ?
ਹੈ?
ਗਨੀਰੀਆ ਕਿਹੜਾ ਪਿੰਡ?
ਉੱਥੇ ਨਾਲ ਹੀ ਫਤਿਹਗੜ੍ਹ, ਫਤਿਹਗੜ੍ਹ ਪਿੰਡ ਉੱਥੇ ਪਿਆ ਵਾ। ਫਤਿਹਗੜ੍ਹ ਚਲਿਆ ਗਿਆ ਉਹ। ਫਤਿਹਗੜ੍ਹ ਚੂੜੀਆਂ ਪਿੰਡ ਆ ਕਿਹੜਾ ਉਹ, ਉੱਥੇ ਚਲਾ ਗਿਆ।
ਪੰਚਤੂਰ, ਪੰਚਤੂਰ।
ਹਾਂ, ਫਤਿਹਗੜ੍ਹ ਪੰਜਤੂਰ, ਉੱਥੇ ਚਲਾ ਗਿਆ।
ਉੱਥੇ ਗੁਰਦੁਆਰੇ ਵਾਲੇ ਰੋਟੀ ਥੋੜੀ ਦਿੰਦੇ।
ਹਾਂ, ਉਹਨੂੰ ਰੋਟੀ ਦਿੰਦਾ ਹੀ ਨਹੀਂ ਕੋਈ। ਉਹ ਤਾਂ ਹੁਣ ਉਹਨੂੰ ਤੇਰੀ ਹਾਹ ਲੱਗ ਗਈ ਨਾ, ਪਾਪ ਲੱਗਿਆ ਉਹਨੂੰ।
ਟੈਂਕ ਹੋ ਗਿਆ ਨਾ।
ਹਾਂ, ਅਟੈਕ ਹੋ ਗਿਆ ਉਹਨੂੰ, ਅਟੈਕ।
ਟੈਂਕ ਹੋ ਗਿਆ।
15 ਸਾਲ ਇਹਨੇ ਕੰਮ ਕਰ ਕਰਕੇ ਆਪਦੇ ਭਾਣਜਿਆਂ ਕੋਲੇ ਰਹਿੰਦਾ ਸੀ।
ਹਾਂਜੀ, ਭਾਣਜੇ ਕੋਲ, ਆਪਣੀ ਭੈਣ ਦੀਆਂ ਯਾਰ ਮੁੰਡੇ ਛੱਡ ਕੇ।
ਹਾਂ, ਉਹਨਾਂ ਨੂੰ ਪੈਸਾ ਕਮਾ ਕਮਾ ਦਿੰਦਾ ਰਿਹਾ, ਸਾਰੀ ਉਮਰ ਹੀ ਲੇਖੇ ਲਾਤੀ ਉਹਨਾਂ ਦੇ। ਪਰ ਜਦੋਂ ਮਾਮੇ ਨੂੰ ਲੋੜ ਪਈ, ਉਦੋਂ ਸੱਪ ਪਾਸਾ ਵੱਟ ਗਏ।
ਬਾਈ ਸਭ ਪਾਸਾ ਵੜ ਜਾਂਦੇ ਆ।
ਕਹਿੰਦੇ ਸੀ ਮਾਮਾ ਕੰਸ ਹੁੰਦਾ ਸੀ, ਪਰ ਇੱਥੇ ਤਾਂ ਭਾਣਜੇ ਹੀ ਕੰਸ ਬਣ ਗਏ। ਪਰ ਸਾਡੀ ਬੇਨਤੀ ਹੈ ਯਾਰ ਬਾਈ, ਐ ਨਹੀਂ ਕਰਨਾ ਚਾਹੀਦਾ ਕਿਸੇ ਨਾਲ, ਚਾਹੇ ਮਾੜਾ ਚੰਗਾ ਯਾਰ, ਦਰਵੇਸ਼ ਬੰਦਾ ਜਮਾ ਬਾਈ।
ਆ ਦੇਖੋ ਪਿੰਡਾਂ ਦੇ ਦੇਖੋ ਕਿੰਨਾ ਮਾਣ ਇੱਜ਼ਤ ਕਰਦੇ।
ਬਹੁਤ ਮੁੰਡਿਆਂ ਨੇ ਪਿੰਡ ਦੇ ਬਾਈ ਆ ਛੱਡ ਕੇ ਗਏ, ਮਤਲਬ ਸਾਰਿਆਂ ਨੇ ਇੰਨੀ ਸਪੋਰਟ ਕੀਤੀ। ਉਹ ਕਹਿੰਦੇ ਬਾਈ ਇਹ ਜਮਾਂ ਹੀ ਦਰਵੇਸ਼ ਬੰਦਾ ਆ, ਕਿਸੇ ਤੋਂ ਕੋਈ ਪੈਸੇ ਤੇ ਮਤਲਬ ਨਹੀਂ, ਕੋਈ ਨਹੀਂ, ਮਤਲਬ ਆਪਦੀ ਬਸ ਜੇ ਕਿਸੇ ਨੇ ਕਹਿਤਾ ਜਵਾਬ ਦੇਣਾ ਨਹੀਂ, ਬਸ ਆਪਣੀ ਰੋਟੀ ਤੇ ਹੀ ਮਤਲਬ। ਅਰਦਾਸ ਕਰਿਓ ਬਾਈ ਵਾਸਤੇ। ਬਾਈ ਕੀ ਨਾਂ ਤੁਹਾਡਾ?
ਹਰਭਜਨ ਸਿੰਘ।
ਹਰਭਜਨ ਸਿੰਘ ਵਾਸਤੇ। ਬਿੱਟੂ ਵੀਰਾ ਬਿਜਲੀ ਦਾ ਮਕੈਨਿਕ ਆ, ਬਹੁਤ ਵਧੀਆ। ਇਹਦੇ ਨਾਲ ਵੀ ਸੇਮ ਆਹੀ ਕੁਝ ਹੋਇਆ। ਜਦੋਂ ਵਕਤ ਮਾੜਾ ਆਉਂਦਾ ਫਿਰ ਆਪਣੇ ਵੀ ਮੂੰਹ ਮੁੜ ਜਾਂਦੇ ਆ। ਪਹਿਲਾਂ ਤਾਂ ਬਿੱਟੂ ਵੀਰੇ ਨੇ ਨਹੀਂ ਵਕਤ ਸਾਂਭਿਆ, ਇਹ ਪੈਗ ਪੁਗ ਲਾ ਕੇ ਮਸਤ ਰਿਹਾ, ਜਿੰਨੇ ਕੁ ਕਮਾਉਂਦਾ ਸੀ ਛਕ ਲੈਂਦਾ ਸੀਗਾ। ਬਾਕੀ ਪੈਸੇ ਨਾਲ ਇਹਨੇ ਜ਼ਿਆਦਾ ਅਟੈਚਮੈਂਟ ਰੱਖੀ ਹੋਈ ਨਹੀਂ, ਜਿੰਨੇ ਕਿਸੇ ਨੇ ਦੇ ਤੇ ਲੈ ਲਏ, ਨਹੀਂ ਤਾਂ ਮੰਗੇ ਹੀ ਨਹੀਂ। ਪਰ ਜਦੋਂ ਇਹਨੂੰ ਲੋੜ ਪਈ ਫਿਰ ਭਰਾਵੋ ਕਿਹੜਾ ਖੜਦਾ? ਕੋਈ ਨਹੀਂ ਖੜਦਾ। ਸ਼੍ਰੀ ਗੁਰੂ ਨਾਨਕ ਹਸਪੀਟਲ ਦੇ ਸਾਹਮਣੇ ਬਿਲਕੁਲ ਗਲੀ ਦੇ ਵਿੱਚ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਦੇ ਵਿੱਚ, ਉਹ ਵੀ ਲੌਕ ਲੱਗਿਆ ਸੀ ਸਾਰੇ ਘਰ ਨੂੰ, ਸਿਰਫ ਮੂਹਰਲਾ ਬਰਾਂਡਾ ਖੁੱਲਾ ਸੀ ਬਸ, ਉਹਦੇ ਵਿੱਚ ਫਰਸ਼ ਤੇ ਹੀ ਪਿਆ ਸੀ ਥੱਲੇ ਤੇ ਚੂਲਾ ਟੁੱਟਿਆ ਹੋਇਆ ਸੀ। ਜੰਮੂ ਤੋਂ ਆਏ ਸੀ ਤੁਸੀਂ?
ਸ਼੍ਰੀਨਗਰ।
ਸ਼੍ਰੀਨਗਰ ਕੰਮ ਕਰਨ ਗਏ ਸੀ ਬਿਜਲੀ ਦਾ, ਉੱਥੇ ਸੱਟ ਲੱਗ ਗਈ, ਉਹ ਚੱਕ ਕੇ ਇਹਨੂੰ ਘਰੇ ਛੱਡ ਗਏ, ਉੱਥੇ ਪਿਆ ਸੀ। ਹੁਣ ਘਰੇ ਹੀ ਲੈਟਰਿਨ ਬਾਥਰੂਮ, ਬਹੁਤ ਮਾੜੀ ਹਾਲਤ ਸੀ। ਧੰਨਵਾਦ ਆ SHO ਸਾਹਿਬ, ਕੀ ਨਾਂ ਸੀ ਉਹਨਾਂ ਦਾ?
ਪੂਰਨ ਸਿੰਘ।
ਪੂਰਨ ਸਿੰਘ ਜੀ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ, ਜਿਨ੍ਹਾਂ ਦੇ ਘਰੇ ਕਦੇ ਕਦੇ ਬਿਜਲੀ ਦਾ ਕੰਮ ਕਰਨ ਜਾਂਦੇ ਸੀ ਤੇ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਦੇ ਵਾਈਫ ਨੇ ਗੱਲ ਕੀਤੀ ਵੀ ਬਿੱਟੂ ਨਹੀਂ ਦੇਖਿਆ ਕਦੇ, ਤਾਂ ਉਹ ਘਰੇ ਜਦੋਂ ਗੇੜਾ ਮਾਰਨ ਗਏ, ਉੱਥੇ ਦੇਖਿਆ ਤਾਂ ਇਹਨਾਂ ਦੀ ਆ, ਉਹਨਾਂ ਨੇ ਦੱਸਿਆ ਵੀ ਉਹ ਤਾਂ ਫਲਾਨੀ ਥਾਂ ਤੇ ਪਿਆ, ਉਹਦਾ ਚੂਲਾ ਟੁੱਟਿਆ ਹੋਇਆ ਵਾ। ਫਿਰ ਉਹ ਉੱਥੇ ਪਹੁੰਚੇ, ਉਹਨਾਂ ਨੇ ਦੇਖਿਆ ਵੀ ਇਹਨਾਂ ਦੀ ਆਹ ਹਾਲਤ ਆ, ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਇਹਨਾਂ ਦੀ ਮਦਦ ਹੋਵੇ। ਪਰ ਜਦੋਂ ਪਤਾ ਲੱਗਿਆ ਚੂਲਾ ਟੁੱਟਿਆ ਹੋਇਆ, ਫਿਰ ਉਹਨਾਂ ਵੀਰਾਂ ਨੇ ਸਾਡੇ ਨਾਲ ਸੰਪਰਕ ਕੀਤਾ, ਸਾਨੂੰ ਵੀਡੀਓ ਬਣਾ ਕੇ ਭੇਜੀ। ਫਿਰ ਸਾਡੇ ਟੀਮ ਦੇ ਮੈਂਬਰ ਆ ਪ੍ਰਿੰਸ ਵੀਰੇ ਹੁਣੀ, ਅਸੀਂ ਉਹਨਾਂ ਦੀ ਡਿਊਟੀ ਲਾਈ। ਫਿਰ ਉਹ ਵੀਰੇ ਹੁਣੀ ਇਹਨੂੰ ਵੀਰ ਨੂੰ ਇੱਥੇ ਲੈ ਕੇ ਆਏ ਸਾਡੇ ਕੋਲੇ ਗੱਡੀ 'ਚ ਪਾ ਕੇ।
ਤੇ ਬਿੱਟੂ ਵੀਰੇ ਦਾ ਹੁਣ ਹਜੇ ਅੰਡਰ ਟ੍ਰੀਟਮੈਂਟ ਆ, ਹਜੇ ਆਪਰੇਟ ਹੋਣਾ ਵਾ, ਚੂਲਾ ਪੈਣਾ ਵਾ ਵੀਰੇ ਦਾ। ਬਾਪੂ ਦਾ ਵੀ ਹਜੇ ਅੰਡਰ ਟ੍ਰੀਟਮੈਂਟ ਆ, ਇਹਨਾਂ ਦਾ ਵੀ ਗੁੱਟ ਦੇ ਵਿੱਚ ਰੌੜਾਂ ਪੈਣੀਆਂ, ਹਜੇ ਇਨਫੈਕਸ਼ਨ ਘਟਣ ਤੋਂ ਬਾਅਦ ਹੀ ਹੋ ਸਕਦਾ ਆਪਰੇਟ। ਤੇ ਗੁਰੂ ਹਰਸਹਾਇ ਤੋਂ ਇਹਨਾਂ ਨੂੰ ਤੁਸੀਂ ਦੇਖਿਆ ਸੀ, ਬਿੱਲੇ ਵੀਰੇ ਨੂੰ ਲੈ ਕੇ ਆਏ ਸੀਗੇ, ਇਹ ਚੰਨੀ ਵੀਰੇ ਨੂੰ ਵੀ। ਇਹ ਮੰਨ ਲਓ ਬਹੁਤ ਸਮੇਂ ਤੋਂ ਇੱਕ ਸਿਨੇਮੇ ਦੇ ਵਿੱਚ ਸਿਨੇਮਾ ਮਾਲਕਾਂ ਦੇ ਨਾਲ ਕੰਮ ਕਰਦਾ ਸੀ, ਸਿਰਫ ਰੋਟੀ ਤੇ, ਕੋਈ ਪੈਸਾ ਨਹੀਂ। ਘਰੇ ਭਰਾ ਅੱਖਾਂ ਤੋਂ ਅੰਨ੍ਹਾ ਪਿਆ, ਆਪਦੇ ਮਾਰ ਮਾਰ ਮੁੱਕੀਆਂ, ਦੋ ਵਾਰੀ ਲੋਕਾਂ ਨੇ ਅੱਖਾਂ ਦੇ ਆਪਰੇਸ਼ਨ ਵੀ ਕਰਾਤੇ, ਇਹਨੇ ਮੁੱਕੀਆਂ ਮਾਰ ਮਾਰ ਕੇ ਅੱਖਾਂ ਗਾਲ ਲਈਆਂ, ਪਿੱਛੋਂ ਹੀ ਲਾਈਟ ਚਲੇ ਗਈ। ਤੇ ਚੰਨੀ ਵਿਚਾਰਾ ਸਾਰਾ ਦਿਨ ਉਹਨਾਂ ਦੇ ਉੱਥੇ ਲੈਟਰੀਨਾਂ ਧੋਈ ਜਾਂਦਾ, ਸਾਫ਼ ਸਫਾਈਆਂ ਕਰੀ ਜਾਂਦਾ, ਝਾੜੂ ਲਾਈ ਜਾਂਦਾ, ਉਹ 1 ਰੁਪਈਆ ਵੀ ਨਹੀਂ ਦੇ ਰਹੇ ਸੀ। ਚਲੋ ਹੋਰ ਨਹੀਂ ਸੀ ਕੋਈ ਕਰ ਸਕਦੇ, ਘਰ 'ਚ ਲੈਟਰੀਨ ਬਾਥਰੂਮ ਬਣਾ ਦਿੰਦੇ, ਉਹ ਵੀ ਹੈ ਨਹੀਂ ਸੀ। ਘਰ 'ਚ ਕੋਈ ਪੱਖਾ, ਕੋਈ ਕੂਲਰ, ਕੋਈ ਲਾਈਟ ਬੱਤੀ ਵੀ ਨਹੀਂ ਸੀ ਕੋਈ ਚੱਜ ਨਾਲ। ਕਿਵੇਂ ਮਾਂ ਵਿਚਾਰੀ ਕਿਨੋਂ ਇੱਧਰੋਂ ਉੱਧਰੋਂ ਕਰਕੇ ਰੋਟੀ ਖਵਾ ਰਹੀ ਸੀ। ਤੇ ਰਾਸ਼ਨ ਜ਼ਰੂਰ ਦੱਸਦੇ ਆ ਵੀ ਕਦੇ ਕਦੇ ਦੇ ਦਿੰਦੇ ਸੀ।
ਪੱਖਾ ਤਾਂ ਉਹਨਾਂ ਨੇ ਦਿੱਤਾ ਬਣਾ ਤੇ ਇੰਜ ਦਾ।
ਉਹ ਛੱਤ ਵਾਲਾ ਪੱਖਾ ਜਿਹਾ।
ਚੰਨੀ।
ਕਿੰਨਾ ਨੇ?
ਉਹਨਾਂ ਕਿੱਥੇ ਲੱਗਿਆ ਮੁੰਡਾ।
ਇਹ ਲੱਗਿਆ ਸੀ ਇੱਥੇ?
ਹਾਂ।
ਚੱਲ ਸ਼ੁਕਰ ਆ ਮਹਾਰਾਜ ਦਾ, ਧੰਨਵਾਦ ਉਹਨਾਂ ਦਾ ਹਨਾ, ਪੱਖਾ ਦੇਤਾ ਉਹਨਾਂ ਨੇ। ਪਰ ਅੱਜ ਹੁਣ ਬਿੱਲੇ ਵੀਰੇ ਦੀਆਂ ਅਸੀਂ ਅੱਖਾਂ ਵੀ ਚੈੱਕਅਪ ਕਰਾ ਲਈਆਂ, ਡਾਕਟਰਾਂ ਨੇ ਦੱਸਤਾ ਪਿੱਛੋਂ ਹੀ ਲਾਈਟ ਚਲੇ ਗਈ ਹੈ। ਪਰ ਹੁਣ ਬਿੱਲਾ ਤੁਰਨ ਜੋਗਾ ਹੋ ਗਿਆ। ਪਹਿਲਾਂ ਬਿੱਲਾ ਪਿਆ ਹੀ ਰਹਿੰਦਾ ਸੀ, ਤੁਰ ਨਹੀਂ ਸਕਦਾ ਸੀਗਾ, ਹੁਣ ਤੁਰ ਪੈਂਦਾ ਬਿੱਲਾ।
ਇੱਥੇ ਟਰਾਈ ਦਾ ਹੋਣਾ, ਇੱਥੇ ਆਇਆ ਨਹੀਂ ਡਾਕਟਰ ਅਜੇ।
ਹਾਂ, ਇੱਥੇ ਤੁਰ ਕੇ ਦੇਖਦੇ ਆ ਰੋਜ਼।
ਇੱਥੇ ਟਰਾਈ ਦਾ, ਇੱਥੇ ਟਰਾਈ ਦਾ ਹੋਣਾ।
ਤੇ ਹੁਣ ਇਹਨਾਂ ਦੇ ਰਿਸ਼ਤੇਦਾਰ, ਕੋਈ ਭੈਣ ਭਰਾ, ਕੋਈ ਮਾਮਾ ਮਾਸੀ, ਕੋਈ ਚਾਚਾ ਤਾਇਆ, ਕੋਈ ਭਰਾ ਭਤੀਜਾ, ਕੋਈ ਤਾਂ ਹੋਊਗਾ ਬਾਈ ਯਾਰ।
ਹੈਗਾ, ਕੋਰਸ ਵਾਲੇ ਹੈਗਾ।
ਆ ਕੇ ਮਿਲ ਕੇ ਜਾਓ ਬਾਈ। ਤੁਹਾਡੇ ਹੌਸਲੇ ਦੀ, ਤੁਹਾਡੇ ਸਾਥ ਦੀ ਲੋੜ ਹੈ। ਇਹਨਾਂ ਨੂੰ ਹੋਰ ਕੁਛ ਨਹੀਂ ਚਾਹੀਦਾ, ਇਹਨਾਂ ਨੂੰ ਨਾ ਪੈਸਾ ਨਾ ਕੁਛ ਹੋਰ ਚਾਹੀਦਾ, ਸਿਰਫ ਤੁਹਾਡਾ ਸਾਥ ਚਾਹੀਦਾ। ਗੇੜਾ ਮਾਰਨ, ਥੋੜਾ ਹੌਸਲਾ ਹੋਵੇ, ਥੋੜਾ ਮਾਂ ਨੂੰ ਹੌਸਲਾ ਹੋਵੇ, ਮੇਰੇ ਕੋਈ ਮਗਰ ਆਇਆ। ਮਾਂ, ਕੌਣ ਆ ਕੋਰ ਸਿੰਘ ਵਾਲੇ?
ਕੋਰਸ ਵਾਲੇ ਮੇਰੀ ਇਹਦੀ ਬਿੱਲੇ ਦੀ ਮਾਮੀ।
ਮਾਮੀ ਆ?
ਬਿੱਲੇ ਦੀ ਮਾਮੀ, ਮੇਰੀ ਮਾਤਾ ਦੀ ਮੈਂ ਨਨਾਣ ਹੈ।
ਓਕੇ, ਤੇ ਯਾਨੀ ਕਿ ਤੇਰੇ ਪੇਕੇ ਉੱਥੇ ਆ ਕੋਰ ਸਿੰਘ ਵਾਲੇ?
ਹਾਂ, ਇੱਥੇ ਕੋਰਸ ਵਾਲੇ।
ਆ ਮੋਗੇ ਕੋਲੇ?
ਹਾਂ।
ਤੇਰੇ ਭਰਾ ਕਿੰਨੇ ਆ?
ਇੱਕ ਤਾਂ ਵੱਡਾ ਰਾਮਦ, ਇੱਕ ਬਸ਼ੀਰ, ਇੱਕ ਦਰਸ਼ਨ ਮੇਰਾ ਭਰਾ।
ਤਿੰਨ ਭਰਾ?
ਹਾਂ।
ਇੱਕ ਬਸ਼ੀਰ।
ਹਾਂ।
ਇੱਕ ਰਾਮਤ।
ਰਾਮਤ। ਹਾਂ।
ਇੱਕ
ਇੱਕ ਦਰਸ਼ਨ ਮੇਰਾ ਭਰਾ।
ਦਰਸ਼ਨ ਤੇਰਾ ਭਰਾ।
ਤੇ ਇੱਕ ਮੇਰੀ ਭੈਣ ਆ ਰਾਜ।
ਉਹ ਕਿੱਥੇ ਵਿਆਹੀ ਆ?
ਉਹ ਗੁਜ਼ਰ ਗਈ ਆ, ਤਾਂ ਜਲੰਧਰ ਗੁਜ਼ਰ ਗਈ।
ਜਲੰਧਰ ਗੁਜ਼ਰ ਗਈ।
ਤੇ ਇੱਕ ਰੱਛੇ ਵਾਲੇ।
ਅੱਛਾ।
ਮੇਰੇ ਡੈਡੀ ਦਾ ਨਾਮ ਲੱਗ ਗਿਆ ਇਧਰ ਈਸਰ।
ਈਸਰ।
ਉਹ ਮਾਂ ਬਣਾਉਂਦਾ ਰੋਟੀ।
ਉਹ ਤਾਂ ਮੇਰੇ ਵਿਆਹ 'ਚ
ਈਸਰ ਢਾਬੇ ਵਾਲਾ।
ਹਾਂ, ਢਾਬੇ ਵਾਲਾ, ਰੋਟੀ ਬਣਾ।
ਨਾਂ, ਉਹ ਤਾਂ ਮੇਰੇ ਵਿਆਹ 'ਚ ਨਾਂ ਰੱਖਿਆ।
ਇਹਨਾਂ ਦਾ ਬਾਪ ਸੀ ਜਿਹੜਾ ਈਸਰ ਢਾਬੇ ਵਾਲਾ ਵੀ ਬੜਾ ਤਕੜਾ ਮਸ਼ਹੂਰ ਢਾਬਾ ਸੀ, ਮੰਨ ਲਓ ਨਾਂ ਸੀ ਬੰਦੇ ਦਾ। ਪਰ ਬੱਚਿਆਂ ਦੀ ਹਾਲਤ ਦੇਖੋ।
ਉਹ ਤਾਂ ਇਹਦੇ ਡੈਡੀ ਨੇ ਮੇਰੇ ਵਿਆਹ 'ਚ ਨਾਂ ਰੱਖਿਆ।
ਤੇਰਾ? ਕੀ?
ਹਾਂ, ਵਿਆਹ 'ਚ ਕਿਸ਼ਨਾ।
ਕਿਸਨਾ ਨਾਂ ਰੱਖਤਾ? ਪਹਿਲਾਂ ਕੀ ਸੀ ਨਾਂ?
ਕੀ?
ਪੇਕਿਆਂ ਦਾ ਕੀ ਨਾਂ ਸੀ ਤੇਰਾ?
ਸ਼ਹਿਰ।
ਸ਼ਹਿਰ ਸੀ ਨਾਂ।
ਹਾਂ।
ਉਹਨੇ ਕਿਸਨਾ ਰੱਖਤਾ ਹੈ?
ਹਾਂ, ਵਿਆਹ 'ਚ ਰੱਖਿਆ।
ਠੀਕ ਹੈ, ਠੀਕ। ਚਲੋ, ਵਾਹਿਗੁਰੂ ਮਿਹਰ ਕਰੇ, ਤੇਰਾ ਪੁੱਤ ਮਾਂ ਤੰਦਰੁਸਤ ਹੋ ਕੇ, ਤਕੜੇ ਹੋ ਕੇ ਆਪਦੇ ਪੈਰਾਂ ਸਿਰ ਹੋਣ, ਅਸੀਂ ਤਾਂ ਇਹੀ ਅਰਦਾਸ ਕਰਦੇ ਆ ਮਾਂ।
ਮੈਂ ਕਿ ਭਾਈ ਇਹ ਪਤਾ ਨਹੀਂ ਕਦੋਂ ਆਉਣ ਤੇ।
ਹਾਂ, ਹੁਣ ਮੈਂ ਕਿਉਰ ਸਿੰਘ ਵਾਲਿਆਂ ਨੂੰ ਫੋਨ ਕਰਕੇ ਕਹੀਏ ਕੀ ਨਾਂ ਲਿਖਾਏਂਗੀ ਨਾਂ ਸਾਨੂੰ?
ਉਹ ਬਾਈ, ਉਹ ਕਿਹੜਾ ਨਾ
ਕਾਕਾ, ਇਹਨਾਂ ਦੇ ਮਾਮਿਆਂ ਦੇ ਨਾਮ ਲਿਖੋ ਕੋਰ ਸਿੰਘ ਵਾਲਿਆਂ ਦੇ। ਆਪਾਂ ਬੰਦਾ ਭੇਜ ਕੇ ਉਹਨਾਂ ਨੂੰ ਸੱਦਦੇ ਆ, ਆਉਣਗੇ ਉਹ ਗੇੜਾ ਮਾਰਨ। ਕੋਈ ਨਾ, ਬੁਲਾ ਲੈਂਦੇ ਆ ਮਾਂ, ਠੀਕ ਆ? ਤਕੜਾ ਰਹਿਣਾ ਯਾਰ। ਮੈਂ ਤੇਰਾ ਪੁੱਤ ਨਹੀਂ ਹੈ? ਮੈਂ ਪੁੱਤ ਨਹੀਂ ਤੇਰਾ? ਮੈਂ ਉਹੀ ਪੁੱਤ ਆ ਢਿੱਡੋਂ ਜੰਮੇ ਹੀ ਹੈ। ਮੈਂ ਤੇਰਾ ਕੁਛ ਨਹੀਂ ਨਾ ਯਾਰ ਬਾ। ਤੇਰਾ ਪੁੱਤ ਆ ਮੈਂ ਵੀ, ਮੈਂ ਵੀ ਤੇਰਾ ਪੁੱਤ ਆ ਗੁਰਸੇਵਕ ਸਿੰਘ, ਮੈਂ ਵੀ ਤੇਰਾ ਪੁੱਤ ਆ। ਐ ਨਾ ਕਿਹਾ ਕਰ ਯਾਰ। ਜੇ ਉਹ ਤੇਰਾ ਬਾਇਓਲੋਜੀਕਲੀ ਪੁੱਤ ਆ, ਖੂਨ ਨਹੀਂ ਪੁੱਤ ਆ, ਮੈਂ ਤੇਰਾ ਪੁੱਤ ਨਹੀਂ?
ਤੁਸੀਂ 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 ਸਾਨੂੰ
ਫਿਕਰ ਕਿਉਂ ਕਰਦਾ ਫਿਰ ਤੂੰ? ਫਿਕਰ ਕਿਉਂ ਕਰਦਾ ਤੂੰ?
ਗਰੀਬ ਦੀ ਰਕਸ਼ਾ ਤੁਸੀਂ
ਵਾਹਿਗੁਰੂ ਨੇ ਕਰਨੀ, ਅਸੀਂ ਤਾਂ ਕੌਣ ਆ ਕਰਨ ਵਾਲੇ, ਉਹਨੇ ਕਰਨੀ ਹੈ, ਹਨਾ? ਉਹ ਕਰਦਾ, ਅਸੀਂ ਕੌਣ ਆ? ਸਾਡੀ ਕੀ ਔਕਾਤ ਸੀ? ਤਾਂ ਆਪ ਦਰ ਦਰ ਦੀਆਂ ਠੋਕਰਾਂ ਖਾਣ ਵਾਲੇ ਸੀਗੇ। ਬਾਬੇ ਨਾਨਕ ਦੀ ਕਿਰਪਾ ਹੋਈ, ਅਕਾਲ ਪੁਰਖ ਵਾਹਿਗੁਰੂ ਜੀ ਦੀ ਮਿਹਰ ਹੋਈ ਵੀ ਜਿਹਨੇ ਸਾਨੂੰ ਇੱਥੇ ਡਿਊਟੀ ਲਾਈ ਆ। ਘਰ ਉਹੀ ਰਿਹਾ, ਇਹ ਉਹਦਾ ਹੀ ਘਰ ਆ। ਇਹ ਰੋਟੀ ਵੀ ਉਹੀ ਦੇ ਰਿਹਾ, ਕੱਪੜਾ ਵੀ ਉਹੀ ਦੇ ਰਿਹਾ, ਦਵਾਈ ਦਾਰੂ ਵੀ ਉਹੀ ਦੇ ਰਿਹਾ, ਛੱਤ ਵੀ ਉਹੀ ਦੇ ਰਿਹਾ। ਬੰਦਾ ਨਹੀਂ ਦੇ ਸਕਦਾ ਬਾਪੂ। ਬੰਦਾ ਤਾਂ ਬੰਦੇ ਨੂੰ ਖਾ ਜਾਵੇ ਜੇ ਬੰਦੇ ਦੀ ਬੱਸ ਚੱਲੇ ਤਾਂ। ਅੱਜ ਇਦਾਂ ਦਾ ਸਮਾਂ ਚੱਲਦਾ। ਜੇ ਅੱਜ ਆ ਹੋ ਰਿਹਾ ਨਾ, ਇਹ ਅਸੀਂ ਨਹੀਂ ਕਰ ਰਹੇ, ਇਹ ਉਹੀ ਕਰ ਰਿਹਾ ਕਰਤਾਰ।
ਖੁਦ ਖੁਦ ਮੇਰੇ ਨਾਲ ਹੋ ਰਹੀ ਹੈ, ਮੇਰੇ ਨਾਲ ਹੋ ਰਹੀ ਹੈ।
ਸਾਨੂੰ ਪਾਪੀਆਂ ਨੂੰ, ਸਾਨੂੰ ਕਲਯੁਗੀਆਂ ਨੂੰ ਮੂਹਰੇ ਲਾ। ਕੋਈ ਨਾ, ਫਿਰ ਤੂੰ ਹੌਸਲਾ ਰੱਖ, ਤੂੰ ਸਾਨੂੰ ਪੁੱਤ ਮੰਨ ਲਾ ਮਾੜਾ ਜਿਹਾ। ਕੁਛ ਨਹੀਂ ਹੋ ਰਿਹਾ ਤੇਰੇ। ਦੱਸ, ਤੈਨੂੰ ਇੱਥੇ ਕੋਈ ਦਿੱਕਤ ਆ? ਪਰੇਸ਼ਾਨ ਕਰਦਾ ਕੋਈ ਇੱਥੇ? ਰੋਟੀ ਪਾਣੀ ਮਿਲਦਾ ਨਹੀਂ?
ਮੇਰੇ ਤਾਂ ਸਭ ਕੁਝ।
ਫਿਰ ਦਵਾਈ ਦਾਰੂ ਮਿਲਦੀ ਆ? ਮਾਣ ਸਤਿਕਾਰ ਮਿਲਦਾ?
ਹਾਂਜੀ।
ਫਿਰ ਬਾਪੂ ਪਿਆਰ ਤਾਂ ਤੂੰ ਦੇਣਾ ਸਾਨੂੰ, ਫਿਰ ਪਿਆਰ ਤਾਂ ਤੂੰ ਦੇਣਾ ਬਾਪੂ, ਹੁਣ ਆਸ਼ੀਰਵਾਦ ਤਾਂ ਤੂੰ ਦੇਣਾ ਨਾ ਸਾਨੂੰ। ਹੁਣ ਤੱਕ ਤੇਰੀ ਚੀਜ਼ ਰਹਿ ਗਈ ਦੇਣ ਵਾਲੀ, ਬਾਕੀ ਤਾਂ ਸਾਰਾ ਕੁਝ ਮਹਾਰਾਜ ਦੇ ਹੀ ਜਾਂਦੇ ਤੈਨੂੰ।
ਤੁਸੀਂ ਉਹ ਦੇਣਾ ਜੀ।
ਵਾਹਿਗੁਰੂ ਦੇਣ। ਬਾਪੂ ਗੁਰਸੇਵਕ ਸਿੰਘ ਜੀ, ਤੇ ਅੱਜ ਮੇਰਾ ਬਾਪੂ ਸਿਰਫ ਆਪਣੇ ਖੂਨ ਨੂੰ, ਆਪਣੇ ਹੱਥੀਂ ਪਾਲੇ ਪੁੱਤ ਨੂੰ ਉਡੀਕਦਾ ਰਹਿੰਦਾ ਬਸ।
ਕੋਈ ਨਹੀਂ ਆਉਂਦਾ।
ਬਾਪੂ ਨੇ ਸਾਰੀ ਜ਼ਿੰਦਗੀ ਵਿਚਾਰੇ ਨੇ ਕੰਮ ਕੀਤਾ ਦੁਕਾਨ ਤੇ। ਇਹਦਾ ਮਾਲਕ ਆਇਆ ਜਿਹੜਾ ਜਿਹਦੀ ਦੁਕਾਨ ਤੇ ਬਾਪੂ ਕੰਮ ਕਰਦਾ ਸੀ, ਉਹ ਵੀ ਬੰਦਾ ਰੱਬ ਹੀ ਹੈ ਵਿਚਾਰਾ, ਜਿਹੜਾ ਇਹਦੇ ਮਗਰ ਆ ਗਿਆ, ਗੇੜਾ ਮਾਰ ਕੇ ਗਿਆ ਦੋ ਵਾਰ। ਉਹ ਕਹਿੰਦਾ ਬਾਈ ਵੀ ਮੇਰੀ ਦੁਕਾਨ ਤੇ ਬੰਦਾ ਕੰਮ ਕਰਦਾ ਸੀ, ਵੀ ਮੈਂ ਇਸ ਤੋਂ ਇਮਾਨਦਾਰ ਬੰਦਾ ਨਹੀਂ ਕਦੇ ਦੇਖਿਆ। ਇੰਨਾ ਬੀਬਾ, ਇੰਨਾ ਚੰਗਾ ਬੰਦਾ, ਇੰਨਾ ਮਿਹਨਤੀ ਬੰਦਾ, ਬਹੁਤ ਔਖਾ ਹੋ ਹੋ ਕੇ ਇਹਨੇ ਆਪਦੇ ਬੱਚੇ ਪਾਲੇ, ਉਹਨਾਂ ਨੂੰ ਪੜ੍ਹਾਇਆ ਲਿਖਾਇਆ। ਬਸ ਐਸੇ ਕੋਈ ਕਰਮ ਸੀ। ਬਸ ਇਹਦੀ ਘਰ ਵਾਲੀ ਨੇ, ਬਾਪੂ ਦੀ ਨੇ, ਮਾਤਾ ਨੇ ਸਾਰੀ ਉਮਰ ਬਾਪੂ ਦੀ ਕਦਰ ਨਹੀਂ ਪਾਈ। ਕੋਈ ਗਾਂਹ ਬੱਚੇ ਵੀ, ਬਾਪੂ ਇੱਕ ਬੇਟਾ ਇਕੱਲਾ ਇੱਕੋ ਹੀ ਹੈ ਬਸ, 1.25 ਲੱਖ ਹੀ ਹੈ।
ਇੱਕੋ ਹੀ।
ਚਲੋ ਪਹਿਲਾਂ ਹੱਡ ਪੈਰ ਚੱਲਦੇ ਸੀ, ਆਪਦਾ ਕਮਾ ਕੇ ਖਾ ਲੈਂਦਾ ਸੀ, ਰੋਟੀ ਖਾਈ ਜਾਂਦਾ ਸੀ, ਜਿੰਨੇ ਕੁ ਵੱਧ ਜਾਂਦੇ ਉਹਨਾਂ ਨੂੰ ਦਿੰਦਾ ਸੀ।
ਇੱਕ ਕੁੜੀ ਹੈ, ਇੱਕ ਮੁੰਡਾ ਹੈ।
ਜਦੋਂ ਆਪਦੇ ਵੀ ਖੜ ਗਏ, ਟੈਨਸ਼ਨਾਂ ਲੈ ਲੈ, ਫਿਕਰ ਕਰ ਕਰਕੇ, ਲੋਨ ਭਰ ਭਰ, ਕਿਸ਼ਤਾਂ ਭਰ ਭਰ, ਹਾਰਟ ਕੰਮ ਕਰਨੋਂ ਹਟ ਗਿਆ। ਸਿਰਫ 22-23% ਹਾਰਟ ਕੰਮ ਕਰਦਾ ਬਸ। ਫਿਕਰ ਅੱਜ ਵੀ ਨਹੀਂ ਛੱਡਦਾ ਉਹਨਾਂ ਦਾ। ਪਹਿਲਾਂ ਫਿਕਰ ਸੀ ਉਹਨਾਂ ਨੂੰ ਵੱਡਿਆਂ ਕਰਨ ਦਾ, ਉਹਨਾਂ ਨੂੰ ਪਾਲਣ ਦਾ, ਉਹਨਾਂ ਨੂੰ ਪੜ੍ਹਾਉਣ ਦਾ, ਉਹਨਾਂ ਨੂੰ ਵਿਆਹੁਣ ਦਾ। ਹੁਣ ਫਿਕਰ ਆ ਵੀ ਉਹ ਮਿਲ ਜਾਣ ਮੈਨੂੰ, ਮੈਨੂੰ ਮਿਲਦੇ ਕਿਉਂ ਨਹੀਂ, ਮੇਰੇ ਕੋਲੇ ਆਉਂਦੇ ਕਿਉਂ ਨਹੀਂ, ਮੈਨੂੰ ਬੁਲਾਉਂਦੇ ਕਿਉਂ ਨਹੀਂ, ਮੈਨੂੰ ਸਾਂਭਦੇ ਕਿਉਂ ਨਹੀਂ।
ਮੈਂ ਤਾਂ ਕਿਸੇ ਦਾ ਬੁਰਾ ਨਹੀਂ ਕੀਤਾ।
ਬਾਪੂ ਬੁਰਾ ਨਹੀਂ ਕੀਤਾ, ਪਰ ਕੁਝ ਚੀਜ਼ਾਂ ਕਰਮਾਂ ਦੀਆਂ ਹੁੰਦੀਆਂ, ਉਹਨਾਂ ਦੇ ਮਾੜੇ ਕਰਮ ਆ ਉਹਦੇ, ਤੇਰੇ ਨਹੀਂ। ਤੈਨੂੰ ਤਾਂ ਫੇਰ ਪੁੱਤ ਮਿਲ ਗਿਆ, ਤੈਨੂੰ ਤਾਂ ਫੇਰ ਐਡਾ ਘਰ ਮਿਲ ਗਿਆ, ਐਡਾ ਪਰਿਵਾਰ ਮਿਲ ਗਿਆ, ਕਿੰਨੇ ਧੀਆਂ ਪੁੱਤ ਆ ਤੇਰੇ ਇੱਥੇ, ਕਿੰਨੇ ਲੋਕ, ਸਾਰੇ ਜਾਣੇ ਤੈਨੂੰ ਹੱਸਦੇ ਖੇਡਦੇ ਹੋ, ਗੱਲਾਂ ਮਾਰਦੇ ਹੋ ਤੁਸੀਂ ਇੱਥੇ, ਸਾਰੀਆਂ ਚੀਜ਼ਾਂ ਖਾਣ ਪੀਣ ਵਾਲੀਆਂ ਉਪਲਬਧ ਆ, ਸਵੇਰ ਨੂੰ ਧੋਤੇ ਹੋਏ ਕੱਪੜੇ ਮਿਲਦੇ ਆ, ਚਾਦਰ ਧੋਤੀ ਹੋਈ ਮਿਲਦੀ ਆ। ਉਹਨਾਂ ਦੇ ਮਾੜੇ ਕਰਮ ਆ ਵੀ ਉਹ ਜਿਹੜੇ ਤੁਹਾਡੀ ਸੇਵਾ ਨਹੀਂ ਕਰ ਪਾਏ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ? ਸਿਹਤਾਂ ਠੀਕ ਆ ਬਾਬਾ ਜੀ?
ਠੀਕ ਹੈ।
ਠੀਕ ਆ। ਹੋਰ ਠੀਕ ਆ? ਆਪਰੇਸ਼ਨ ਠੀਕ ਆ ਹੁਣ?
ਠੀਕ ਹੈ।
ਬੱਬੂ ਬਾਬਾ ਜੀ ਸਾਡੇ ਸਭ ਤੋਂ ਪਹਿਲੇ ਮੈਂਬਰ ਢਾਬੇ ਤੇ, ਜਿਵੇਂ ਅਰੁਣ ਕੁਮਾਰ ਸ਼ੁਕਲਾ ਜੀ, ਅਰੁਣ ਕੁਮਾਰ ਸ਼ੁਕਲਾ ਤੋਂ ਬਾਅਦ ਜਿਹੜਾ ਦੂਸਰੇ ਮੈਂਬਰ ਸੀ ਸਾਡੇ ਬਾਪੂ ਕੇਸਰ ਸਿੰਘ ਧਾਲੀਵਾਲ ਸੀ। ਤੀਸਰੇ ਮੈਂਬਰ ਬਾਬਾ ਬੱਬੂ ਸਿੰਘ ਜੀ। ਇਹਨਾਂ ਨੂੰ ਅਸੀਂ ਗੁਰਦੁਆਰਾ ਸਾਹਿਬ ਤੋਂ ਲੈ ਕੇ ਗਏ ਸੀਗੇ। ਇਹ ਹਰਪ੍ਰੀਤ ਨੇ ਸਾਡੇ ਗਰੇਵਾਲ ਸਾਹਿਬ, ਪ੍ਰਾਹੁਣਾ ਸਾਹਿਬ ਮੇਰੇ ਮਾਮਾ ਜੀ ਦੇ ਜਵਾਈ ਨੇ, ਇਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਸੀ। ਕਿਹੜੇ ਦਲਿਆਂ ਗੁਰਦੁਆਰਾ?
ਮੈਂ ਪੌੜ ਸਾਹਿਬ ਤੋਂ।
ਪੌੜ ਸਾਹਿਬ ਦੋਲੋਂ, ਅਜੋਧਾ ਦੇ ਕੋਲੇ ਪੌੜ ਸਾਹਿਬ ਗੁਰੂ ਘਰ ਦੇ ਬਾਹਰ ਬਾਲਣ ਦੇ ਵਿੱਚ ਹੀ ਸੌਂਦੇ ਸੀ ਬਾਪੂ।
ਬਾਪੂ ਜੀ ਦੇ ਜਿਹੜੀ ਸਿਰ ਤੇ ਦਮਾਲਾ ਬੰਨ੍ਹਿਆ ਸੀ, ਦਸਤਾਰ ਬੰਨ੍ਹੀ ਸੀ, ਜਦੋਂ ਅਸੀਂ ਖੋਲ੍ਹੀ ਨਾ, ਬਾਪੂ ਜੀ ਦੇ ਮੱਥੇ ਦਾ ਮਾਸ ਵੀ ਐਂ ਨਾਲ ਹੀ ਲਹਿ ਗਿਆ। ਪਤਾ ਨਹੀਂ ਕਿੰਨੇ ਟਾਈਮ ਤੋਂ ਦਸਤਾਰ ਬੰਨ੍ਹੀ ਤੇ ਮਾਸ ਗਲਿਆ ਪਿਆ ਸੀ ਵਿੱਚ, ਗਿੱਲੀ ਹੋਈ ਸੀ, ਮੀਂਹ ਪਈ ਜਾਂਦਾ ਸੀ। ਆਹੀ ਸਾਉਣ ਭਾਦੋਂ ਦੇ ਦਿਨ ਸੀਗੇ। ਜਦੋਂ ਅਸੀਂ ਬਾਪੂ ਨੂੰ ਲੈਣ ਗਏ ਨਾ, ਅੰਦਰ ਗੁਰੂ ਘਰ 'ਚ ਪੁੱਛਣ ਲੱਗ ਗਏ ਬਾਬਾ ਜੀ ਤੋਂ ਵੀ, ਬਾਬਾ ਜੀ ਇਹ ਕਿੱਥੇ ਬਾਬਾ ਜੀ ਆ, ਵੀ ਦੇਖਿਆ ਕਿਤੇ? ਉਹ ਬਾਬਾ ਜੀ ਕਹਿੰਦੇ ਨਹੀਂ, ਇੱਥੇ ਤਾਂ ਨਹੀਂ ਵੜਨ ਦਿੰਦੇ ਅਸੀਂ ਉਹਨਾਂ ਨੂੰ, ਉਹ ਬਾਹਰ ਦੇਖ ਲਓ ਉੱਧਰ ਬਾਲਣ 'ਚ। ਤੇ ਜਿੱਥੇ ਬਾਪੂ ਜੀ ਪਏ ਸੀ ਨਾ, ਬਾਲਣ ਦੇ ਵਿੱਚ ਬੈਠੇ ਸੀਗੇ, ਮਤਲਬ ਉੱਥੇ ਉਮੀਦ ਨਹੀਂ ਕਰ ਸਕਦੇ ਸੀ ਵੀ ਇੱਥੇ ਬੰਦਾ ਬੈਠ ਸਕਦਾ ਨਹੀਂ, ਇੱਥੇ ਰਹਿ ਸਕਦਾ ਬੰਦਾ ਜਾਂ ਪੈ ਸਕਦਾ, ਉੱਥੇ ਪੈਂਦਾ ਸੀ। ਬਾਪੂ ਬੱਬੂ ਸਿੰਘ ਜੀ ਦਾ ਪੂਰਾ ਪਰਿਵਾਰ ਉਸ ਟਾਈਮ ਜਦੋਂ ਸਾਡੇ ਮਾਵਾਂ ਦੇ ਪੁੱਤਾਂ ਨੂੰ ਕੋਹ ਕੋਹ ਕੇ ਮਾਰਿਆ ਨਾ, ਉਹ ਕਾਲਾ ਦੌਰ 80 ਦਾ ਤੇ 90 ਦਾ ਦਹਾਕਾ, ਉਸ ਸਮੇਂ ਬਾਪੂ ਦਾ ਪੂਰਾ ਪਰਿਵਾਰ ਹੀ ਖੁਰਦ-ਬੁਰਦ ਕਰਤਾ ਸੀ ਪੁਲਿਸ ਨੇ। ਇਹ ਇਕੱਲੇ ਹੀ ਬਚੇ ਸੀ, ਕਿਸੇ ਫੈਕਟਰੀ 'ਚ ਜੌਬ ਕਰਦੇ ਸੀ ਇਹ, ਇਹ ਤਾਂ ਬਚ ਗਏ, ਬਾਹਰ ਰਹਿੰਦੇ ਸੀ ਪੰਜਾਬ ਤੋਂ। ਪਰ ਜਦੋਂ ਆਏ ਇਹਨਾਂ ਨੇ ਉਹ ਹਾਲਾਤ ਦੇਖੇ, ਬਸ ਉਸ ਤੋਂ ਬਾਅਦ ਇਹ ਵੀ ਇੱਦਾਂ ਹੀ ਸੜਕਾਂ 'ਤੇ ਹੀ ਹੋ ਗਏ। ਮੱਜੂਪੁਰਾ ਪਿੰਡ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ। ਘਰ 'ਚ ਛੱਤ ਜਿੱਡਾ ਜਿੱਡਾ ਘਾਹ ਉੱਗਿਆ ਹੋਇਆ, ਕੋਈ ਮਾਮਾ, ਕੋਈ ਮਾਸੀ, ਕੋਈ ਭੂਆ, ਕੋਈ ਚਾਚਾ, ਕੋਈ ਤਾਇਆ, ਕਦੇ ਤਾਂ ਕੋਈ ਮਿਲਣ ਆਇਆ ਹੋਵੇ। 8 ਸਾਲ ਹੋ ਗਏ। ਸਭ ਪਤਾ, ਪਿੰਡ ਦੇ ਸਰਪੰਚ ਨੂੰ ਵੀ ਪਤਾ, ਉਹ ਆ ਕੇ ਵੀ ਗਿਆ ਬਾਈ, ਪਿੰਡ ਦਾ ਸਰਪੰਚ ਸਾਡੇ ਕੋਲੇ ਬਾਈ। ਪਰ ਬੱਬੂ ਬਾਬਾ ਜੀ ਦਾ ਹੁਣ ਯੂਰੋਲੋਜੀ ਦੀ ਪ੍ਰੋਬਲਮ ਸੀ, ਬਲੌਕ ਹੋ ਗਿਆ ਸੀ ਪਿਸ਼ਾਬ, ਪੱਥਰੀ ਸੀਗੀ, ਉਹ ਚਲੇ ਗਈ ਸੀ ਪਾਈਪ 'ਚ ਨਾ, ਪਾਈਪ ਦੇ ਵਿੱਚ ਚਲੇ ਗਈ ਸੀ ਪੱਥਰੀ, ਤੇ ਉਹਦਾ ਆਪਰੇਸ਼ਨ ਹੋਇਆ ਜੀ, ਹੁਣ ਸਰਜਰੀ ਹੋਈ ਹੈ ਬਾਪੂ ਜੀ ਦੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਬਿਲਕੁਲ ਠੀਕ ਹੋ ਗਈ ਹੈ ਸਰਜਰੀ, ਹੁਣ ਠੀਕ ਆ, ਤੰਦਰੁਸਤ ਆ ਬਾਪੂ। ਅਜੇ ਟਾਂਕੇ ਵਗੈਰਾ ਕੱਟੇ ਜਾਣੇ ਆ, ਉਹਦੇ ਵਾਸਤੇ ਬਾਪੂ ਜੀ ਅਜੇ ਅੰਡਰ ਟਰੀਟਮੈਂਟ ਨੇ। ਤੇ ਇੱਦਾਂ ਹੀ ਕਾਸਿਮ, ਏ ਖਾਨ ਸਾਹਿਬ, ਕਾਸਿਮ ਖਾਨ, ਸਲਾਮ ਵਾਲੇਕਮ ਬਾਬਾ, ਬੋਲ ਕੇ ਸਲਾਮ ਵਾਲੇਕਮ, ਬੋਲ ਕੇ, ਬੋਲ ਕੇ।
ਵਾਲੇਕੁਮ ਸਲਾਮ।
ਵਾਲੇਕਮ ਸਲਾਮ। ਕੈਸੇ ਹੋ ਕਾਸਿਮ ਭਾਈ?
ਠੀਕ ਠਾਕ।
ਇਹ ਵੀਰਾ ਬਲਾਈਂਡ ਆ, ਦਿਖਦਾ ਨਹੀਂ ਇਹਨੂੰ ਵੀ। ਕਾਸਿਮ ਖਾਨ, ਇਹਨੂੰ ਵੀ ਵੀਰ ਨੂੰ ਅਸੀਂ ਸਟੇਸ਼ਨ ਦੇ ਬਾਹਰ ਬੈਕ ਸਾਈਡ ਤੇ ਬਹੁਤ ਮਾੜੀ ਹਾਲਤ ਦੇ ਵਿੱਚ ਪਿਆਂ ਨੂੰ ਲੈ ਕੇ ਆਏ ਸੀ। ਇੰਨੀ ਕੁ ਜ਼ਿਆਦਾ ਮਾੜੀ ਹਾਲਤ ਸੀਗੀ, ਜਲੰਧਰ ਸ਼ਹਿਰ ਦੇ ਰੇਲਵੇ ਸਟੇਸ਼ਨ ਦੀ ਬੈਕ ਸਾਈਡ ਤੇ ਪਏ, ਉੱਥੇ ਹੀ ਮਲ ਮੂਤਰ ਕਰੀ ਜਾਂਦੇ, ਉੱਥੇ ਹੀ ਉਹਨਾਂ ਹੱਥਾਂ ਨਾਲ ਹੀ, ਗੰਦ ਨਾਲ ਹੀ ਉਵੇਂ ਹੀ ਚੱਕ ਚੱਕ ਖਾਈ ਜਾਂਦੇ। ਇਹ ਟ੍ਰੇਨ 'ਚ ਸੀਗੇ ਬੈਠੇ, ਬਸ ਟ੍ਰੇਨ 'ਚ ਬੈਠੇ ਅੱਖਾਂ ਤੋਂ ਅੰਨ੍ਹੇ ਸੀਗੇ। ਪਤਾ ਨਹੀਂ ਕਿਸੇ ਨੇ ਭੇਜਤਾ ਪੰਜਾਬ ਜਾਂ ਕਿਵੇਂ, ਕੋਈ ਜਾਣ ਕੇ ਛੱਡ ਗਿਆ। ਉਹਨਾਂ ਨੇ ਚੱਕ ਕੇ ਉੱਥੋਂ ਟ੍ਰੇਨ ਜਦੋਂ ਧੋਤੀ ਸਾਫ਼ ਕਰਦੇ, ਟ੍ਰੇਨ ਯਾਰਡ ਆ ਉੱਥੇ, ਉਹਨਾਂ ਨੇ ਯਾਰਡ 'ਚੋਂ ਚੱਕ ਕੇ ਸਟੇਸ਼ਨ ਦੀ ਬੈਕ ਸਾਈਡ ਤੇ ਸੜਕ ਤੇ ਰੱਖਤਾ ਬਸ। ਉੱਥੋਂ ਰੁੜਦਾ ਰੁੜਦਾ ਇੱਕ ਬਰਾਂਡੇ ਦੇ ਥੱਲੇ ਚਲਿਆ ਗਿਆ ਬਾਈ, ਉੱਥੇ ਹੀ ਪਿਆ ਸੀ। ਪਜਾਮੇ ਦੇ ਵਿੱਚ, ਲੈਟਰੀਨ ਦੇ ਵਿੱਚ ਸੁੰਡ ਪਏ ਪਏ ਸੀ। ਜੇਬਾਂ ਦੇ ਵਿੱਚ ਇਹਨੇ ਲੈਟਰੀਨ ਭਰੀ ਸੀ ਲਿਫਾਫੇ 'ਚ, ਪਤਾ ਨਹੀਂ ਕਿਵੇਂ ਕੀ ਕਰਦਾ ਸੀ, ਰੱਬ ਹੀ ਜਾਣਦਾ। ਜਿਹੜੀਆਂ ਜੇਬਾਂ ਸੀ ਕੋਟ ਦੀਆਂ, ਉਹਦੀਆਂ ਦੋਨੋਂ ਜੇਬਾਂ ਲੈਟਰੀਨ ਨਾਲ ਫੁੱਲ ਭਰੀਆਂ ਹੋਈਆਂ ਸੀ, ਪੂਰੀਆਂ ਫੁੱਲ। ਬਾਹਰ ਡਿੱਗ ਰਹੀ ਸੀ ਟਾਇਲਟ, ਪਤਾ ਨਹੀਂ ਕਾਹਤੋਂ ਪਾਉਂਦਾ ਸੀ ਉਹਦੇ ਵਿੱਚ ਇਹ ਲੈਟਰੀਨ ਜਾਂ ਕਿਵੇਂ, ਸੋਚ ਕੇ ਵੀ। ਪਰ ਸੀ ਜੋ ਸੀ। ਇੱਦਾਂ ਹੀ ਸਾਡੇ ਬਾਪੂ ਲਾਭ ਸਿੰਘ ਜੀ, ਇਹ ਸਾਡੇ ਸਰਪੰਚ ਸਾਹਿਬ ਆ ਗਏ ਨੇ ਜੀ। ਹੁਣ ਵੋਟਾਂ ਦਾ ਨੇੜਾ ਆ ਰਿਹਾ ਕੰਮ, ਨੋਟੀਫਿਕੇਸ਼ਨ ਜਾਰੀ ਹੋਣ ਵਾਲੇ ਆ, ਪੰਜਾਬ ਦੇ ਵਿੱਚ ਸਰਪੰਚ ਦੀਆਂ ਵੋਟਾਂ ਪੈਣ ਵਾਲੀਆਂ।